ਹਾਂਜੀ, ਆਪਾਂ ਤਰਬੂਜ ਕੱਟਿਆ ਸੀ, ਤਰਬੂਜ ਖਾਂਦੇ ਹਾਂ ਅਤੇ ਇਹਦੇ ਬਾਰੇ ਇੱਕ ਅਫਵਾਹ ਫੈਲੀ ਹੋਈ ਆ ਵੀ ਕਿ ਤਰਬੂਜ 'ਚ ਤਾਂ ਜੀ ਟੀਕੇ ਲੱਗਦੇ ਆ, ਇਹਦੇ 'ਚ ਮਤਲਬ ਕਿ ਕਲਰ ਪਾਇਆ ਜਾਂਦਾ, ਕੋਈ ਕੈਮੀਕਲ ਪਾਇਆ ਜਾਂਦਾ। ਹੁਣ ਦੱਸੋ ਵੀ ਪੰਜ ਰੁਪਈਏ ਕਿੱਲੋ ਵਿਕਣ ਵਾਲਾ ਤਮ ਤਰਬੂਜ ਅਤੇ ਅਗਲਾ ਟੀਕੇ ਪਾ ਕੇ ਵਿੱਚ ਅਤੇ ਕੈਮੀਕਲ ਪਾ ਕੇ ਅਤੇ ਕਿਹੜਾ ਇਹਨੂੰ ਸੌ ਰੁਪਈਏ ਕਿੱਲੋ ਵੇਚ ਲੂਗਾ? ਤੁਸੀਂ ਇਹ ਅਫਵਾਹ, ਇਹਦੇ 'ਤੇ ਕੋਈ ਵੀ ਤੁਸੀਂ ਨਾ ਐਕਸ਼ਨ ਲਓ, ਕੋਈ ਇਹਦੇ ਟੈਨਸ਼ਨ ਨਾ ਲਓ, ਇਹਦੇ 'ਚ ਕੁਛ ਨਹੀਂ ਪਾਇਆ ਜਾਂਦਾ। ਇਹ ਸਿਰਫ ਇੱਕ ਸਾਜ਼ਿਸ਼ ਆ, ਐਵੇਂ ਕਿਸੇ ਨੇ ਬਣਾਈ ਹੋਈ ਆ ਅਤੇ ਵੀ ਬਸ, ਅਤੇ ਇਹਦੇ 'ਚ ਕੁਛ ਨਹੀਂ ਪਾਇਆ ਜਾਂਦਾ। ਨਾਲੇ ਦੱਸੋ ਤੁਸੀਂ, ਜਿਹੜਾ ਕਲਰ ਵਾਲਾ ਕੈਮੀਕਲ ਵਾਲਾ ਟੀਕਾ ਇਹਦੇ 'ਚ ਪਾਇਆ ਜਾਊਗਾ, ਪਹਿਲਾਂ ਤਾਂ ਇਹਦਾ ਕਿੱਡਾ ਮੋਟਾ ਛਿੱਲੜ ਹੀ ਹੁੰਦਾ, ਠੀਕ ਆ, ਅਤੇ ਉਹ ਪਾਉਣਗੇ ਤਾਂ ਉਹ ਸਾਰੇ 'ਚ ਕਿਵੇਂ ਫੈਲੂਗਾ? ਇਹਦੇ 'ਚ ਕਿਹੜਾ ਅਗਾਂਹ ਕਿਤੇ ਸੁਰਾਖ ਮਿਲਦੀ ਆ ਵੀ ਉਹ ਜੀ ਸਾਰੇ 'ਚ ਹੀ ਚਲਾ ਜਾਊਗਾ, ਠੀਕ ਆ। ਪਹਿਲੀ ਗੱਲ ਤਾਂ ਇਹਦੇ 'ਚ ਟੀਕਾ ਹੀ ਨਹੀਂ ਖੁੱਭਦਾ ਛੇਤੀ ਕਿਤੇ। ਤੁਸੀਂ ਆਪ ਖੁਦ ਘਰੇ ਤਰਬੂਜ ਲਿਆ ਕੇ ਉਹ 'ਚ ਟੀਕਾ ਖੁਭੋ ਕੇ ਵੇਖੋ, ਸੂਈ ਜੇ ਤੁਹਾਡੇ ਤੋਂ ਖੁੱਭ ਜੇ ਤਾਂ। ਕਦੇ ਨਹੀਂ ਖੁੱਭਦੀ, ਠੀਕ ਆ। ਜੇ ਕੋਈ ਵੱਡੀ ਸੂਈ ਮੋਟੀ ਚਲੋ ਮੰਨ ਲਓ ਖੁਭੋ ਵੀ ਲਊਗਾ ਤਾਂ ਉਹ ਛਿੱਲੜ ਤੱਕ ਹੀ ਰਹਿ ਜਾਂਦੀ ਆ, ਥੱਲੇ ਜਿਹੜਾ ਇਹਦਾ ਗੁੱਦਾ ਹੁੰਦਾ ਉਹਦੇ 'ਚ ਨਹੀਂ ਪਹੁੰਚ। ਇਸ ਕਰਕੇ ਇਹ ਗਰਮੀਆਂ ਦੀ ਸੁਗਾਤ ਆ ਅਤੇ ਗਰਮੀਆਂ 'ਚ ਇਹਨੂੰ ਖਾਣ ਖਾਓ ਤੁਸੀਂ, ਬੇਝਿਜਕ ਹੋ ਕੇ ਖਾਓ। ਕੋਈ ਇਹਦੇ 'ਚ ਕੈਮੀਕਲ ਨਹੀਂ ਕੋਈ। ਹੁਣ ਇਹਦਾ ਐਟੋਮੈਟਿਕਲੀ ਕਲਰ ਹੁੰਦਾ, ਜਦੋਂ ਆਪਾਂ ਇਹਦਾ ਜੂਸ ਬਣਾਉਣੇ ਆ ਦੱਸੋ, ਅਤੇ ਇਹਦਾ ਕਲਰ ਦਾ ਰੈੱਡ ਕਲਰ ਦਾ ਜੂਸ ਨਹੀਂ ਨਿਕਲਦਾ, ਅਤੇ ਫਿਰ ਇਹ 'ਚ ਕਲਰ ਕਿੱਥੋਂ ਆ ਗਿਆ ਬਈ ਦੱਸੋ? ਕਿਸਾਨ ਤਾਂ ਵਿਚਾਰਾ ਪੰਜ ਰੁਪਈਏ ਕਿੱਲੋ ਵਾਲੇ ਨੇ ਉਹਨੂੰ ਪੰਜ ਰੁਪਈਏ ਹੀ ਵੇਚੀ ਜਾਂਦਾ, ਹੋਰ ਕੀ ਚਾਹੀਦਾ ਦੱਸੋ?